ਆਪਣੀਆਂ ਮੰਗਾਂ ਨੂੰ ਲੈ ਕੇ ਬਠਿੰਡਾ ਦੇ ਅੰਬੇਡਕਰ ਪਾਰਕ ਵਿਖੇ ਪਹੁੰਚੀਆਂ ਅੰਗਣਵਾੜੀ ਮੁਲਾਜ਼ਮ ਯੂਨੀਅਨ ਪੰਜਾਬ ਸੀਟੂ ਜ਼ਿਲ੍ਹਾ ਬਠਿੰਡਾ ਦੀਆਂ ਵਰਕਰਾਂ ਅਤੇ ਬਠਿੰਡਾ ਦੇ ਡਿਪਟੀ ਕਮਿਸ਼ਨਰ ਨੂੰ ਅਲਟੀਮੇਟਮ ਦੇ- ਦੇਣ ਦੀ ਕੀਤੀ ਗੱਲ। ਕਿਹਾ, ਪੰਜ ਮਾਰਚ ਨੂੰ ਉਹਨਾਂ ਵੱਲੋਂ ਕੀਤਾ ਜਾਵੇਗਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਓ। ਮੰਗਲਵਾਰ ਨੂੰ ਬਾਰਾਂ ਵਜੇ ਦੇ ਲਗਭਗ ਬਠਿੰਡਾ ਦੇ ਅੰਬੇਡਕਰ ਪਾਰਕ ਵਿਖੇ ਅੰਗਣਵਾੜੀ ਮੁਲਾਜ਼ਮ ਯੂਨੀਅਨ ਪੰਜਾਬ ਸੀਟੂ ਜ਼ਿਲ੍ਹਾ ਬਠਿੰਡਾ ਦੀਆਂ ਵਰਕਰਾਂ ਇਕੱਠੀਆਂ ਹੋਈਆਂ ਅਤੇ ਉਹਨਾਂ ਵੱਲੋਂ ਜਿੱਥੇ ਪੰਜਾਬ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ, ਉੱਥੇ ਜ਼ਿਲ੍ਹਾ ਪ੍ਰਧਾਨ ਪ੍ਰਕਾਸ਼ ਕੌਰ ਸੋਹੀ ਨੇ ਬੋਲਦਿਆਂ ਕਿਹਾ ਕਿ ਸਾਡੇ ਵੱਲੋਂ ਅੱਜ ਬਠਿੰਡਾ ਦੇ ਡਿਪਟੀ ਕਮਿਸ਼ਨਰ ਨੂੰ ਇੱਕ ਮੰਗ ਪੱਤਰ, ਇੱਕ ਅਲਟੀਮੇਟਮ ਦਿੱਤਾ ਜਾਣਾ ਹੈ, ਜਿਸ ਨੂੰ ਲੈ ਕੇ ਉਹਨਾਂ ਕਿਹਾ ਕਿ ਅਗਰ ਸਾਡੀਆਂ ਮੰਗਾਂ ਪੰਜ ਤਰੀਕ ਤੱਕ ਨਹੀਂ ਪੂਰੀਆਂ ਹੋਈਆਂ- ਹੁੰਦੀਆਂ, ਪੰਜ ਮਾਰਚ ਤੱਕ, ਤਾਂ ਉਹਨਾਂ ਵੱਲੋਂ ਪੰਜ ਮਾ- ਮਾਰਚ ਨੂੰ ਪੂਰੇ ਪੰਜਾਬ ਭਰ ਦੀਆਂ ਅੰਗਣਵਾੜੀ ਮੁਲਾਜ਼ਮ ਯੂਨੀਅਨ ਸੀਟੂ ਦੀਆਂ ਜਿਹੜੀਆਂ ਆਪਣਾ ਇਹ ਅ, ਆਪਣਾ ਹੈਲਪਰਾਂ ਦੇ ਵਰਕਰਾਂ ਹਨ, ਉਹਨਾਂ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਓ ਕੀਤਾ ਜਾਵੇਗਾ। ਉਨ
ਸਾਡੇ ਹੱਕ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ!
ਹਾਂਜੀ, ਕੀ ਨਾਮ ਹੈ ਤੇ ਕੀ ਅਹੁਦਾ ਤੁਹਾਡੇ ਕੋਲ ਤੇ ਕੀ ਕਹਿਣਾ ਚਾਹੋਗੇ ਅੱਜ?
ਹਾਂਜੀ, ਮੇਰਾ ਨਾਮ ਪ੍ਰਤਿਭਾ ਸ਼ਰਮਾ, ਅ, ਜ਼ਿਲ੍ਹਾ ਪ੍ਰੈਸ ਸਕੱਤਰ ਤੇ ਸਟੇਟ ਦੀ ਵਰਕਿੰਗ ਕਮੇਟੀ ਦੀ ਮੈਂਬਰ।
ਕੀ ਕਹਿਣਾ ਚਾਹੁੰਦੇ ਹੋ ਅੱਜ ਪ੍ਰੋਗਰਾਮ?
ਹਾਂਜੀ, ਅੱਜ ਅਸੀਂ ਵੀਹ ਤਰੀਕ ਨੂੰ ਇੱਥੇ ਇਕੱਠੇ ਹੋਏ ਆ, ਸਾਡੇ ਵਰਕਰ ਤੇ ਹੈਲਪਰਾਂ ਇਕੱਠੇ ਹੋਈਆਂ ਨੇ ਅੱਜ, ਕਿਉਂਕਿ ਸਰਕਾਰ ਨੇ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਸੀ, ਉਹ ਇੱਕ ਵੀ ਪੂਰਾ ਨਹੀਂ ਕੀਤਾ। ਅਸੀਂ ਵੀਹ ਤਰੀਕ ਤੋਂ ਲੈ ਕੇ ਬਾਈ ਤਰੀਕ ਤੱਕ ਸਾਰੇ ਜ਼ਿਲ੍ਹਿਆਂ 'ਚ ਇਹ ਅ, ਸੰਦੇਸ਼ਾ ਪਹੁੰਚਾਉਣਾ ਚਾਹੁੰਦੇ ਆ ਵੀ ਜਿਹੜੇ ਪੰਜ ਤਰੀਕ ਨੂੰ ਅਸੀਂ ਅ, ਮੁੱਖ ਮੰਤਰੀ ਦੀ ਕੋਠੀ ਦਾ ਘਿਰਾਵ ਕਰਨਾ ਹੈ, ਵੀ ਹਰ ਇੱਕ ਜ਼ਿਲ੍ਹੇ ਵੀ ਜਿਹੜੇ ਵੀ ਜ਼ਿਲ੍ਹੇ 'ਚ ਸਾਡੇ ਆਂਗਣਵਾੜੀ ਵਰਕਰ ਤੇ ਹੈਲਪਰਾਂ ਹੈਗੀ ਆ, ਵੀ ਸਰਕਾਰ ਤੱਕ ਇਹ ਗੱਲ ਪਹੁੰਚ ਜੇ ਵੀ ਅਸੀਂ ਪੰਜ ਤਰੀਕ ਨੂੰ ਕੋਠੀ ਦਾ ਘਿਰਾਵ ਕਰਨਾ ਹੈ, ਵੀ ਮੁੱਖ ਮੰਤਰੀ ਸਾਹਿਬ ਨੂੰ ਘੇਰਾਂਗੇ ਅਸੀਂ।
ਕਾਰਨ ਕੀ ਹੈ, ਕਿਉਂ ਘਿਰਾਓ?
ਅ, ਕਾਰਨ ਇਹ ਹੈ ਜੀ, ਕਿਉਂਕਿ ਸਾਡੀ ਸਰਕਾਰ ਨੇ ਜਿਹੜੀ ਸਾਡੀ ਮੰਗਾਂ ਦੇ ਵੀ ਵਾਅਦੇ ਕੀਤੇ ਸੀ, ਉਹ ਪੂਰੇ ਨਹੀਂ ਕੀਤੇ। ਅ, ਸਭ ਤੋਂ ਪਹਿਲਾਂ ਤਾਂ ਆਮ ਸਰਕਾਰ ਨੇ ਇਹ ਵਾਅਦਾ ਕੀਤਾ ਸੀ ਵੀ ਜੇ ਅਸੀਂ ਸਾਡੀ ਸਰਕਾਰ ਆ ਜਾਂਦੀ ਹੈ ਤਾਂ ਵੀ ਅਸੀਂ ਆਂਗਣਵਾੜੀ ਵਰਕਰਾਂ ਦਾ ਜਿਹੜਾ ਮਾਣ ਭੱਤਾ ਉਹ ਡਬਲ ਕਰ ਦਾਂਗੇ, ਲੇਕਿਨ ਉਹਨਾਂ ਨੇ ਡਬਲ ਵੀ ਨਹੀਂ ਕੀਤਾ। ਇੱਕ ਸਾਲ ਤੋਂ ਸਾਡੇ ਆਂਗਣਵਾੜੀ ਵਰਕਰਾਂ ਦਾ ਕੋਈ ਵੀ ਇੱਕ ਰੁਪਿਆ ਨਹੀਂ ਆ ਰਿਹਾ ਸਾਡੇ ਖਾਤਿਆਂ 'ਚ, ਕਿਉਂਕਿ ਹੋ ਸਕਦਾ ਇਹ ਸਰਕਾਰ ਦੀ ਚਾਲ ਹੈ ਵੀ ਇਹਨਾਂ ਦਾ ਮਾਣ ਭੱਤਾ ਰੋਕ ਲਾਂਗੇ, ਜਿਹੜੀ ਇਹਨਾਂ ਸਕੀਮਾਂ ਹੈ ਵੀ ਇਹਨਾਂ ਨੂੰ ਸਭ ਨੂੰ ਖਤਮ ਕਰ ਦਾਂਗੇ। ਪਰ ਅਸੀਂ ਆਪਣੀ ਇਹਨਾਂ ਸਕੀਮਾਂ ਨੂੰ ਖਤਮ ਨਹੀਂ ਹੋਣ ਦੇਣਾ, ਅਸੀਂ ਸਕੀਮਾਂ ਨੂੰ ਖਤਮ ਹੋਣ ਤੋਂ ਬਚਾਉਣਾ ਹੈ। ਇਸ ਕਰਕੇ ਅਸੀਂ ਮੰਤਰੀ ਸਾਹਿਬ ਦੀ ਕੋਠੀ ਦਾ ਘਿਰਾਵ ਕਰਾਂਗੇ, ਮੰਤਰੀ ਸਾਹਿਬ ਦਾ ਘਿਰਾਵ ਕਰਾਂਗੇ ਵੀ ਸਾਡੀ ਸਾਰੀ ਆਂਗਣਵਾੜੀ ਜਿਹੜੀ ਚੁਰੰਜਾ ਹਜ਼ਾਰ ਕੁੜੀਆਂ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਹੈਗੀ ਆ, ਉਸ ਦਿਨ ਸਾਰੇ ਉੱਥੇ ਪਹੁੰਚਾਂਗੇ ਅਸੀਂ।
ਮੰਤਰੀ ਦਾ ਜਾਂ ਮੁੱਖ ਮੰਤਰੀ?
ਹਾਂਜੀ, ਮੁੱਖ ਮੰਤਰੀ ਦਾ ਜੀ, ਮੁੱਖ ਮੰਤਰੀ ਜਿਹੜੇ ਮਾਨ ਸਾਹਿਬ ਹੈਗੇ ਆ। ਔਰ ਜਿਹੜੇ ਆਂਗਣਵਾੜੀ ਜੇ ਜਿਹੜੀ ਪ੍ਰੀ ਨਰਸਰੀ ਕਲਾਸਾਂ ਹੈਗੀ ਆ, ਉਹ ਆਂਗਣਵਾੜੀ ਸੈਂਟਰਾਂ 'ਚ ਨਹੀਂ ਚੱਲ ਰਹੀ। ਇਸ ਕਰਕੇ ਆਪਣੇ ਬੱਚਿਆਂ ਨੂੰ ਵਾਪਿਸ ਲੈਣ ਲਈ ਅਸੀਂ ਹਰ ਸੰਭਵ ਸੰਘਰਸ਼ ਕਰਾਂਗੇ, ਚਾਹੇ ਸਾਨੂੰ ਲ- ਉਹਦੇ ਲਈ ਰਾਤਾਂ ਨੂੰ ਬਾਹਰ ਵੀ ਨਿਕਲਣਾ ਪੜਿਆ, ਅਸੀਂ ਜਾਵਾਂਗੇ।
ਅੱਜ ਕੀ ਕਰ ਰਹੇ ਹੋ ਤੁਸੀਂ?
ਅੱਜ ਅਸੀਂ ਅ, ਡਿਪਟੀ ਕਮਿਸ਼ਨਰ ਸਾਹਿਬ ਨੂੰ ਮੰਗ ਪੱਤਰ ਦੇਣਾ ਹੈ ਵੀ ਸਾਡੀ ਜਿਹੜੀ ਮੰਗ ਹੈ ਜਾਂ ਤਾਂ ਕਰ ਦਿਓ ਪੰਦਰਾਂ ਦਿਨਾਂ 'ਚ, ਜੇ ਸਾਡੀ ਮੰਗਾਂ ਪੂਰੀ ਨਹੀਂ ਕਰੋਗੇ ਤਾਂ ਅਸੀਂ ਆਪਣਾ ਸੰਘਰਸ਼ ਹੋਰ ਵੀ ਤੇਜ਼।
ਨਾਮ ਹੈ ਤੁਹਾਡਾ ਤੇ ਕਿਹੜੀ ਯੂਨੀਅਨ ਹੈ?
ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀਟੂ ਜੀ, ਮੈਂ ਪ੍ਰਕਾਸ਼ ਕੌਰ ਸੋਹੀ, ਜ਼ਿਲ੍ਹਾ ਪ੍ਰਧਾਨ ਬਠਿੰਡਾ ਜੀ। ਅੱਜ ਦਾ ਸਾਡਾ ਜਿਹੜਾ ਇੱਥੇ ਪ੍ਰੋਗਰਾਮ ਲਿਖਿਆ ਗਿਆ ਜੀ, ਸਾਡੀ ਅਠਾਰਾਂ ਦੀ ਮੀਟਿੰਗ ਹੋਈ ਸੀ ਸਰਹੰਦ ਸਾਹਿਬ ਸਾਡੇ ਦਫ਼ਤਰ ਦੇ ਵਿੱਚ, ਤੇ ਉੱਥੇ ਮੀਟਿੰਗ ਦੇ ਵਿੱਚ ਇਹ ਫੈਸਲਾ ਲਿਆ ਗਿਆ ਸੀ ਵੀ ਸਾਡਾ ਪੰਜਾਬ ਸਰਕਾਰ ਨੇ ਕੋਈ ਵੀ ਹੱਲ ਨਹੀਂ ਕੀਤਾ। ਜਿਸ ਤਰ੍ਹਾਂ ਸਾਡੇ ਨਾਲ ਵਾਅਦੇ ਕੀਤੇ ਸੀਗੇ, ਮਾਨ ਭੱਤਾ ਦੁੱਗਣਾ ਕਰਨਾ, ਸਾਡੇ ਬੱਚੇ ਵਾਪਸ ਕਰਨਾ, ਤੇ ਆਨਲਾਈਨ ਕੰਮ ਸੰਬੰਧੀ ਵੀ ਸਾਡੇ ਨਾਲ ਕੋਈ ਉਹਨਾਂ ਨੇ ਕਲੀਅਰ ਨਹੀਂ ਕੀਤਾ, ਕਿਉਂਕਿ ਆਨਲਾਈਨ ਕੰਮ ਪ੍ਰਤੀ ਦਬਾਅ ਪਾ ਰਹੇ ਆ, ਪਰ ਸਾਨੂੰ ਨਾ ਇਹਦਾ ਕੋਈ ਮਾਨ ਭੱਤਾ ਜਿਹੜਾ ਮੰਥਲੀ ਪੰਜ ਸੌ ਰੁਪਇਆ ਮਹੀਨੇ ਦਾ ਆਉਣਾ ਹੈ ਤੇ ਨਾ ਹੀ ਕੋਈ ਫੋਨ ਰਿਚਾਰਜ ਮਿਲ ਰਿਹਾ ਜੀ। ਉਸ ਦੇ ਸੰਬੰਧ ਦੇ ਵਿੱਚ ਅਸੀਂ ਸਾਡੀ ਮੀਟਿੰਗ ਹੋਈ ਸੀ, ਤਾਂ ਉਸ ਦੇ ਵਿੱਚ ਸਟੇਟ ਕਮੇਟੀ ਨੇ ਸਾਰੀ ਨੇ ਫੈਸਲਾ ਕੀਤਾ ਹੈ ਵੀ ਪੱਚੀ ਤਰੀਕ ਨੂੰ, ਸੌਰੀ, ਪੰਜ ਮਾਰਚ ਨੂੰ ਭਗਵੰਤ ਮਾਨ ਦੀ ਕੋਠੀ ਦਾ, ਮੁੱਖ ਮੰਤਰੀ ਸਾਹਿਬ ਦਾ ਘਿਰਾਓ ਕੀਤਾ ਜਾਊਗਾ। ਤਾਂ ਉੱਥੇ ਅਸੀਂ ਕਿਸਾਨਾਂ ਦੀ ਤਰ੍ਹਾਂ ਆਪਣੇ ਬਿਸਤਰੇ ਵਗੈਰਾ, ਬਰਤਨ ਵਗੈਰਾ ਲੈ ਕੇ ਪੱਕੇ ਤੌਰ ਤੇ ਜਾਵਾਂਗੇ। ਤੇ ਉਸ ਤੋਂ ਪਹਿਲਾਂ ਅਸੀਂ ਅੱਜ ਅਲਟੀਮੇਟਮ ਦਿੱਤਾ ਹੈ ਵੀ ਵੀਹ ਤੋਂ ਬਾਈ ਤੱਕ ਜਿਵੇਂ ਵੀ ਜ਼ਿਲ੍ਹਿਆਂ ਨੂੰ ਸੂਟ ਕਰਦਾ ਹੈ, ਜਿਹੜੇ ਦਿਨ ਅਸੀਂ ਅੱਜ ਇੱਥੇ ਵੀਹ ਤਰੀਕ ਨੂੰ ਡੀਸੀ ਸਾਹਿਬ ਨੂੰ ਆਪਣੇ ਵੱਲੋਂ ਮੰਗ ਪੱਤਰ ਲਿਖ ਕੇ ਦੇ ਰਹੇ ਹਾਂ ਵੀ ਅਸੀਂ ਪੰਜ ਮਾਰਚ ਨੂੰ ਅਹ, ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਦੀ ਕੋਠੀ ਦਾ ਘਿਰਾਓ ਕਰਨਾ ਹੈ, ਤੇ ਜੇ ਪੰਦਰਾਂ ਦਿਨਾਂ 'ਚ ਸਾਡੀਆਂ ਮੰਗਾਂ ਇਹ ਹੱਲ ਨਹੀਂ ਕੀਤੀਆਂ ਜਾਂਦੀਆਂ, ਤੇ ਜੇ ਮੰਗਾਂ ਮੰਨ ਲਈਆਂ ਜਾਂਦੀਆਂ ਤਾਂ ਫਿਰ ਜੋ ਵੀ ਯੂਨੀਅਨ ਦਾ ਫੈਸਲਾ ਹੋਊਗਾ ਉਸ ਤੇ ਵਿਚਾਰ ਕੀਤਾ ਜਾਊਗਾ। ਫਿਲਹਾਲ ਇਹੀ ਹੈ ਵੀ ਜਿਹੜੀਆਂ ਸਾਡੀਆਂ ਮੇਨ ਮੰਗਾਂ, ਮਾਨ ਭੱਤਾ ਦੁੱਗਣਾ ਕਰਨਾ, ਸਾਡਾ ਪੋਸ਼ਣ ਟਰੈਕਰ ਦਾ, ਤੇ ਸਾਡੇ ਬੱਚੇ ਜਿਹੜੇ ਤਿੰਨ ਤੋਂ ਛੇ ਸਾਲ ਦੇ, ਜਿਹੜੇ ਕਿ ਹੁਣ ਇਹਨਾਂ ਨੇ ਪ੍ਰੋਪਰਲੀ ਤਿੰਨ ਸਾਲ ਦੇ ਵੀ ਕਹਿਤਾ ਵੀ ਆਨਲਾਈਨ ਕਰੋ, ਤਾਂ ਸਾਡੇ ਕੋਲੇ ਬੱਚੇ ਸਾਡੇ ਫਿਰ ਨਹੀਂ ਰਹਿਣਗੇ ਤੇ ਸਾਡੀ ਆਂਗਣਵਾੜੀਆਂ ਦੇ ਵਿੱਚ ਮਤਲਬ ਉਜਾੜ ਹੋਣ ਵਾਲੀ ਗੱਲ ਹੋਈ ਪਈ ਹੈ। ਤਾਂ ਇਸ ਦੇ ਸੰਬੰਧ ਵਿੱਚ ਹੈ ਜੀ ਸਾਡਾ ਅੱਜ ਦਾ ਜਿਹੜਾ ਪ੍ਰੋਗਰਾਮ ਹੈ।
ਇਹਨਾਂ ਨੇ ਤਿੰਨ ਸਾਲ ਤੋਂ ਜਿਹੜੇ ਛੇ ਸਾਲ ਦੇ ਬੱਚੇ ਹੈਗੇ, ਉਹਨਾਂ ਦੇ ਦਾਖਲੇ ਵੀ ਸ਼ੁਰੂ ਕਰਤੇ ਆ ਜੀ।
ਦਾਖਲੇ ਤਾਂ ਸ਼ੁਰੂ ਪਿਛਲੇ ਸਾਲ ਹੀ ਕੀਤੇ ਸੀ ਜੀ। ਪਿਛਲੇ ਸਾਲ ਇਹਨਾਂ ਨੇ ਇਹ ਕਿਹਾ ਸੀ ਵੀ ਜਿਸ ਤਰ੍ਹਾਂ ਤਿੰਨ ਤੋਂ ਚਾਰ ਸਾਲ ਦਾ ਬੱਚਾ ਅਹ, ਹੋਊਗਾ ਆਪਣਾ ਆਂਗਣਵਾੜੀ ਦੇ ਵਿੱਚ, ਚਾਰ ਤੋਂ ਪੰਜ ਸਾਲ ਦਾ ਬੱਚਾ ਜਿਹੜਾ ਉਹ ਪ੍ਰੀ ਨਰਸਰੀ ਦੇ ਵਿੱਚ ਹੋਊਗਾ, ਤੇ ਪੰਜ ਤੋਂ ਛੇ ਸਾਲ ਦਾ ਬੱਚਾ ਜਿਹੜਾ ਉਹ ਅਸੀਂ ਨਰਸਰੀ ਚ ਲਵਾਂਗੇ। ਪਰ ਹੁਣ ਇਹਨਾਂ ਨੇ ਤਿੰਨ ਸਾਲ ਦੇ ਬੱਚੇ ਵੀ ਸਕੂਲਾਂ ਦੇ ਵਿੱਚ ਜਿਹੜਾ ਨਵਾਂ ਅਹ, ਆਇਆ ਹੈਗਾ ਇਹਨਾਂ ਕੋਲੇ ਸਰਕੂਲਰ, ਉਹਦੇ ਅਧੀਨ ਦਾਖਲ ਕਰ ਲਏ ਜੀ, ਜਿਹੜਾ ਕਿ ਸਾਡੇ ਹੱਕਾਂ ਦੇ ਉੱਤੇ ਡਾਕਾ ਹੈ। ਸਾਡੇ ਹੱਕ ਖੋਏ ਜਾ ਰਹੇ ਹੈ। ਹੱਕ ਦੇਣ ਦੀ ਬਜਾਏ ਪੰਜਾਬ ਸਰਕਾਰ ਨੇ, ਜਦੋਂ ਇਹ ਆਪ ਸਰਕਾਰ ਆਈ ਸੀਗੀ ਤਾਂ ਇਹਨਾਂ ਤੋਂ ਸਾਨੂੰ ਬੜੀ ਉਮੀਦ ਸੀ, ਤੇ ਇਹਨਾਂ ਨੇ ਸਾਨੂੰ ਇਹ ਕਿਹਾ ਸੀਗਾ ਵੀ ਅਸੀਂ ਤੁਹਾਡਾ ਪੂਰਾ ਪ੍ਰੋਪਰ ਸਾਥ ਦੇਵਾਂਗੇ, ਤੁਹਾਡਾ ਮਾਨ ਭੱਤਾ ਵੀ ਡਬਲ ਕੀਤਾ ਜਾਊਗਾ। ਡਬਲ ਤਾਂ ਦੂਰ ਰਿਹਾ, ਇੱਕ ਸਾਲ ਹੋ ਗਿਆ, ਡੇਢ ਸਾਲ ਹੀ ਹੋ ਗਿਆ ਤਕਰੀਬਨ, ਅਸੀਂ ਅਹ ਇਕੱਠੇ ਪੈਸਿਆਂ ਦਾ ਮੂੰਹ ਨਹੀਂ ਦੇਖਿਆ। ਕਦੇ ਤਾਂ ਸਾਡੇ ਕੋਲੇ ਪੰਜਾਬ ਸਰਕਾਰ ਵਾਲਾ ਮਾਨ ਭੱਤਾ ਆਉਂਦਾ ਤੇ ਕਦੇ ਸਾਡੇ ਕੋਲੇ ਕੇਂਦਰ ਵਾਲਾ ਆਉਂਦਾ, ਤੇ ਬਠਿੰਡਾ ਦੇ ਵਿੱਚ ਤਾਂ ਪੂਰੇ ਇੱਕ ਸਾਲ ਤੋਂ ਪੰਜਾਬ ਸਰਕਾਰ ਦਾ ਇੱਕ ਵੀ ਰੁਪਈਆ ਨਹੀਂ ਆਇਆ। ਕੇਂਦਰ ਸਰਕਾਰ ਦੇ ਬਸ ਥੋੜੇ ਥੋੜੇ ਲੜ ਲੜ ਕੇ ਲਏ ਹੈ, ਤਾਂ ਇੱਕ ਸਾਲ ਤੋਂ ਪ੍ਰੋਪਰ ਸਾਡੇ ਕੋਲੇ ਕੋਈ ਪੈਸਾ ਨਹੀਂ ਪਹੁੰਚ ਰਿਹਾ, ਜਿਸ ਦਾ ਕਰਕੇ ਅੱਜ ਅਸੀਂ ਇਹ ਵੀ ਲਿਖ ਕੇ ਰਹੇ ਹਾਂ ਵੀ ਜਿਹੜਾ ਅਸੀਂ ਆਨਲਾਈਨ ਕੰਮ ਹੈ ਬਠਿੰਡੇ ਬਲਾਕ ਦੇ ਵਿੱਚ, ਕਿਉਂਕਿ ਬਲਾਕ ਚਾਈਲਡ ਕੌਂਸਲ ਦੇ ਅਧੀਨ ਹੈ, ਬਲਾਕ ਦਾ ਕੰਮ ਆਨਲਾਈਨ ਅੱਜ ਤੋਂ ਬਿਲਕੁਲ ਪ੍ਰੋਪਰ ਬੰਦ ਹੈ, ਜਿੰਨਾ ਚਿਰ ਸਾਨੂੰ ਮਾਨ ਭੱਤਾ ਨਹੀਂ ਦਿੱਤਾ ਜਾਂਦਾ ਤੇ ਸਾਨੂੰ ਪੋਸ਼ਣ ਦਾ ਮਾਨ ਭੱਤਾ ਨਹੀਂ ਦਿੱਤਾ ਜਾਂਦਾ।